Bharat ਦੀ ਆਜ਼ਾਦੀ ਲਈ ਜੇਲ੍ਹਾਂ ਕੱਟਣ ਅਤੇ ਆਜ਼ਾਦੀ ਲਈ ਅਹਿਮ ਯੋਗਦਾਨ ਪਾਉਣ ਵਾਲੇ ਸੁਤੰਤਰਤਾ ਸੰਗਰਾਮੀ ਅਤੇ ਬਾਬਾ ਸੋਹਣ ਸਿੰਘ ਭਕਨਾ ਦੇ ਸਾਥੀ ਅੱਸੀ ਸਾਲਾ ਬਜ਼ੁਰਗ ਅਵਸਥਾ ਵਿੱਚ ਸੁਲੱਖਣ ਸਿੰਘ ਭਕਨਾ ਅਤੇ ਉਹਨਾਂ ਦੇ ਜਵਾਈ ਸੁਖਦੇਵ ਸਿੰਘ ਨੂੰ ਖਾੜਕੂਵਾਦ ਦੇ ਦੌਰ ਦੌਰਾਨ ਘਰੋਂ ਅਗਵਾ ਕਰਨ, ਲਾਪਤਾ ਕਰਨ, ਮਾਰਨ ਦੇ ਮਾਮਲੇ ਵਿੱਚ ਸਪੈਸ਼ਲ ਜੱਜ ਸੀਬੀਆਈ ਮਨਜੋਤ ਕੌਰ ਦੀ ਅਦਾਲਤ ਵੱਲੋਂ ਉਸ ਸਮੇਂ ਦੇ ਥਾਣਾ ਸਰਹਾਲੀ ਦੇ ਐਸਐਚਓ ਸੁਰਿੰਦਰਪਾਲ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਹੈ, ਜਦਕਿ ਇਸ case ਵਿੱਚ ਨਾਮਜ਼ਦ ਇੱਕ ਏਐਸਆਈ ਅਵਤਾਰ ਸਿੰਘ ਦੀ case ਦੀ ਸੁਣਵਾਈ ਦੌਰਾਨ ਮੌਤ ਹੋ ਚੁੱਕੀ ਹੈ। ਇਸ case ਦਾ ਪਹਿਲੂ ਇਹ ਹੈ ਕਿ ਦੇਸ਼ ਦੀ ਆਜ਼ਾਦੀ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਸੁਤੰਤਰਤਾ ਸੰਗਰਾਮੀ ਸੁਲੱਖਣ ਸਿੰਘ ਭਕਨਾ ਨੂੰ ਜਿਉਂਦੇ ਜੀ ਉਸ ਦੇ ਜਵਾਈ ਸੁਖਦੇਵ ਸਿੰਘ, ਜਿਸ ਦੀ ਸਰਹਾਲੀ ਥਾਣੇ ਵਿੱਚ ਤਸ਼ੱਦਦ ਦੌਰਾਨ ਮੌਤ ਹੋ ਗਈ ਸੀ, ਨਾਲ ਹਰੀਕੇ ਦਰਿਆ ਵਿੱਚ ਸੁੱਟ ਦਿੱਤਾ ਗਿਆ ਸੀ। ਇਸ case ਦੀ ਪੈਰਵੀ ਕਰ ਰਹੇ ਪ੍ਰਸਿੱਧ ਵਕੀਲ ਸਰਬਜੀਤ ਸਿੰਘ ਵੇਰਕਾ ਨੇ ਦੱਸਿਆ ਕਿ ਉੱਨੀ ਸੌ ਬਾਨਵੇਂ ਨੂੰ ਥਾਣਾ ਸਰਹਾਲੀ ਦੇ ਉਸ ਸਮੇਂ ਦੇ ਏਐਸਆਈ ਅਵਤਾਰ ਸਿੰਘ ਦੀ ਅਗਵਾਈ ਵਿੱਚ police ਪਾਰਟੀ ਨੇ ਸੁਤੰਤਰਤਾ ਸੰਗਰਾਮੀ ਸੁਲੱਖਣ ਸਿੰਘ ਭਕਨਾ ਨੂੰ ਉਸ ਦੇ ਜਵਾਈ ਸੁਖਦੇਵ ਸਿੰਘ ਸਮੇਤ ਪਿੰਡ ਘੰਨੂਪੁਰ ਕਾਲੇ ਤੋਂ ਮਿਤੀ ਇਕੱਤੀ ਅਕਤੂਬਰ ਉੱਨੀ ਸੌ ਬਾਨਵੇਂ ਨੂੰ ਪਰਿਵਾਰਕ ਮੈਂਬਰਾਂ ਤੇ ਮੁਹੱਲਾ ਨਿਵਾਸੀਆਂ ਦੀ ਮੌਜੂਦਗੀ ਵਿੱਚ ਘਰੋਂ ਚੁੱਕ ਲਿਆ ਸੀ। ਸੁਲੱਖਣ ਸਿੰਘ ਭਕਨਾ ਅਤੇ ਸੁਖਦੇਵ ਸਿੰਘ, ਜੋ ਕਿ ਸਰਕਾਰੀ ਸਕੂਲ ਵਿੱਚ ਵਾਈਸ ਪ੍ਰਿੰਸੀਪਲ ਸੀ, ਉਹਨਾਂ ਨੂੰ ਸਰਹਾਲੀ ਥਾਣੇ ਵਿਖੇ ਤਿੰਨ ਦਿਨ ਰੱਖਿਆ ਗਿਆ ਤੇ ਬਾਅਦ ਵਿੱਚ ਇਹਨਾਂ ਦੋਨਾਂ ਸਹੁਰੇ ਜਵਾਈ ਦੀ ਕੋਈ ਉੱਗ ਸੁੱਗ ਨਹੀਂ ਲੱਗੀ ਤੇ ਇਹਨਾਂ ਨੂੰ ਲਾਪਤਾ ਕਰ ਦਿੱਤਾ ਗਿਆ। ਸੁਖਦੇਵ ਸਿੰਘ ਦੀ ਪਤਨੀ ਸੁਖਵੰਤ ਕੌਰ ਨੇ ਦੱਸਿਆ ਕਿ ਉਸਨੇ ਆਪਣੇ ਪਿਤਾ ਅਤੇ ਪਤੀ ਨੂੰ police ਵੱਲੋਂ ਘਰ ਵਿੱਚੋਂ ਚੁੱਕਣ ਦੇ ਵਿਰੁੱਧ ਉੱਚ ਅਧਿਕਾਰੀਆਂ ਤੇ ਅਦਾਲਤਾਂ ਨੂੰ ਸ਼ਿਕਾਇਤ ਤੇ ਟੈਲੀਗ੍ਰਾਮਾਂ ਵੀ ਦਿੱਤੀਆਂ। ਉੱਨੀ ਸੌ ਛਿਆਨਵੇਂ ਵਿੱਚ ਸੁਖਵੰਤ ਕੌਰ ਨੇ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਰੁਖ ਕੀਤਾ। ਉੱਨੀ ਸੌ ਸਤਾਨਵੇਂ ਵਿੱਚ ਸੀਬੀਆਈ ਵੱਲੋਂ case ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ, ਪਰ ਸਾਲ ਦੋ ਹਜ਼ਾਰ ਵਿੱਚ ਸਬੂਤਾਂ ਦੀ ਘਾਟ ਕਾਰਨ ਸੀਬੀਆਈ ਵੱਲੋਂ ਅਦਾਲਤ ਵਿੱਚ ਇਸ case ਨੂੰ ਬੰਦ ਕਰਨ ਦੀ ਰਿਪੋਰਟ ਪੇਸ਼ ਕੀਤੀ ਗਈ। ਪਰ ਸਾਲ ਦੋ ਹਜ਼ਾਰ ਦੋ ਵਿੱਚ ਸੀਬੀਆਈ ਪਟਿਆਲਾ ਦੀ ਅਦਾਲਤ ਨੇ ਸੀਬੀਆਈ ਦੀ ਪੇਸ਼ ਕੀਤੀ ਰਿਪੋਰਟ ਨੂੰ ਖਾਰਜ ਕਰਕੇ ਇਸ case ਨੂੰ ਹੋਰ ਡੂੰਘਾਈ ਵਿੱਚ ਜਾਂਚ ਕਰਨ ਦੇ ਹੁਕਮ ਜਾਰੀ ਕੀਤੇ। ਸਾਲ ਦੋ ਹਜ਼ਾਰ ਨੌ ਵਿੱਚ ਸੀਬੀਆਈ ਨੇ ਇਸ case ਵਿੱਚ ਐਸਐਚਓ ਸੁਰਿੰਦਰਪਾਲ ਸਿੰਘ ਅਤੇ ਏਐਸਆਈ ਅਵਤਾਰ ਸਿੰਘ ਦੇ ਖਿਲਾਫ ਅਗਵਾ, ਕਤਲ, ਨਾਜਾਇਜ਼ ਹਿਰਾਸਤ ਤੇ ਸਾਜ਼ਿਸ਼ ਘੜਨ ਦੇ ਦੋਸ਼ਾਂ ਵਿੱਚ ਚਾਰਜਸ਼ੀਟ ਸੀਬੀਆਈ ਅਦਾਲਤ ਵਿੱਚ ਪੇਸ਼ ਕੀਤੀ। ਪਰ ਦੋਵਾਂ police ਮੁਲਾਜ਼ਮਾਂ ਨੇ ਇਸ ਮਾਮਲੇ ਨੂੰ ਲਟਕਾਉਣ ਲਈ ਉੱਚ ਅਦਾਲਤ ਤੋਂ ਸਟੇ ਹਾਸਲ ਕੀਤੇ ਤੇ ਸਾਲ ਦੋ ਹਜ਼ਾਰ ਸੋਲਾਂ ਵਿੱਚ ਇਸ case ਦੀ ਦੁਬਾਰਾ ਸੁਣਵਾਈ ਸ਼ੁਰੂ ਹੋਈ। ਸੁਖਵੰਤ ਕੌਰ ਨੇ ਅਫਸੋਸ ਨਾਲ ਦੱਸਿਆ ਕਿ ਇੱਕ ਔਰਤ ਲਈ ਪਿਤਾ, ਪਤੀ ਤੇ ਬੇਟਾ ਅਹਿਮ ਰਿਸ਼ਤੇ ਹੁੰਦੇ ਹਨ, ਪਰ ਆਜ਼ਾਦ ਭਾਰਤ ਵਿੱਚ ਉਸਨੇ ਇਹ ਤਿੰਨੇ ਹੀ ਰਿਸ਼ਤੇ ਗਵਾਏ ਹਨ। ਉਹਨਾਂ ਇਹ ਵੀ ਦੱਸਿਆ ਕਿ ਉੱਨੀ ਸੌ ਬਾਨਵੇਂ ਵਿੱਚ ਹੀ ਉਸ ਦੇ ਬੇਟੇ ਬਲਜਿੰਦਰ ਸਿੰਘ ਨੂੰ ਛੇਹਰਟਾ police ਵੱਲੋਂ ਝੂਠੇ police ਮੁਕਾਬਲੇ ਵਿੱਚ ਮਾਰ ਦਿੱਤਾ ਗਿਆ ਸੀ ਤੇ ਉਸ ਦੀ ਲਾਸ਼ ਵੀ ਪਰਿਵਾਰ ਨੂੰ ਨਹੀਂ ਦਿੱਤੀ ਗਈ। ਬਿਆਸੀ ਸਾਲ ਦੀ ਸੁਖਵੰਤ ਕੌਰ ਨੇ ਦੱਸਿਆ ਕਿ ਉਸ ਦੀ ਖੁਆਇਸ਼ ਹੈ ਕਿ ਮਰਨ ਤੋਂ ਪਹਿਲਾਂ ਉਕਤ case ਦਾ ਨਤੀਜਾ ਵੇਖੇ ਤੇ ਇਸ ਤੋਂ ਬਾਅਦ ਹੀ ਇਨਸਾਫ ਮਿਲਣ ਤੇ ਉਸ ਦੇ ਸਾਹ ਸੌਖੇ ਹੋ ਸਕਣਗੇ।
ਕੀ ਨਾਮ ਹੈ ਤੁਹਾਡਾ?
ਹਰਬੰਸ ਕੌਰ ਹੈ ਜੀ ਮੇਰਾ ਨਾਮ।
ਭੈਣ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਅਦਾਲਤ ਦੇ ਵੱਲੋਂ ਫੈਸਲਾ ਆਇਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅੱਜ ਤੇ ਮੈਂ ਬਹੁਤ ਖੁਸ਼ ਹਾਂ ਜੀ, ਵਕੀਲ ਸਾਹਿਬ ਦਾ ਬਹੁਤ ਬਹੁਤ ਸ਼ੁਕਰ ਹੈ ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਹੈ।
ਹੂੰ
ਬਹੁਤ ਬਹੁਤ ਧੰਨਵਾਦ।
ਹੂੰ ਅੱਜ ਤੋਂ ਕਈ ਵਾਰੇ ਪਹਿਲਾਂ ਤੁਹਾਡੇ ਭਰਾ ਨੂੰ ਘਰ ਦੇ ਵਿੱਚੋਂ ਚੱਕਿਆ ਜਾਂਦਾ, ਕੀ ਸਮਝਦੇ ਹੋ ਉਸ ਚੀਜ਼ ਨੂੰ?
ਵੇਰ ਬਹੁਤ ਦੁਖੀ ਸੀ ਜੀ ਉਸ ਟਾਈਮ ਤੇ, ਅਸੀਂ ਬਹੁਤ ਪਰੇਸ਼ਾਨ ਸੀ, ਛੋਟੇ ਛੋਟੇ ਬੱਚੇ ਸੀ।
ਹੂੰ
ਮੇਰੀ ਮਦਰ ਵੀ ਰੋਂਦੀ ਰੋਂਦੀ, ਲੱਭਦੀ ਲੱਭਦੀ ਉਹਨੂੰ ਵਿਚਾਰੀ ਇਨਸਾਫ ਦੀ ਉਡੀਕ ਵਿੱਚ ਹੀ ਬਸ ਤੁਰ ਗਈ ਆ ਉਹ ਵੀ ਇਸ ਦੁਨੀਆ ਦੇ ਉੱਤੋਂ।
ਹੂੰ ਉੱਨੀ ਸਾਲ ਦੀ ਉਮਰ ਸੀ ਨੌਜਵਾਨ ਦੀ, ਬਿਲਕੁਲ ਅਜੇ ਮੁੱਛ ਫੁੱਟ ਸੀਗਾ।
ਬਹੁਤ ਦੁਖੀ ਸੀ ਅਸੀਂ ਜੀ, ਛੋਟੇ ਛੋਟੇ। ਹਾਂਜੀ, ਤੇ ਛੋਟਾ ਸੀ ਜੀ, ਸਭ ਤੋਂ ਛੋਟਾ ਸੀ ਜੀ।
ਕਸੂਰ ਕੀ ਸੀਗਾ ਉਹਦਾ?
ਕਸੂਰ ਕੁਛ ਨਹੀਂ ਸੀ ਜੀ ਉਹਦਾ, ਬੇਕਸੂਰ ਸੀ ਬਿਲਕੁਲ ਸਾਡਾ ਭਰਾ। ਸਾਨੂੰ ਅਜੇ ਤੱਕ ਪਤਾ ਹੀ ਨਹੀਂ ਲੱਗਾ ਕਿ ਉਹਦਾ ਕੀ ਕਸੂਰ ਸੀ, ਕਿਉਂ ਮਾਰਿਆ।
ਹੂੰ
ਬਸ ਇਹੀ ਸਾਨੂੰ ਰਿਹਾ ਵਾ, ਅਜੇ ਤੱਕ ਵੀ ਲੱਭਦੇ ਵੀ ਸਾਡੇ ਭਰਾ ਦਾ ਕਸੂਰ ਕੀ ਸੀ।
ਹੂੰ
ਨਹੀਂ ਦੱਸਿਆ ਕੁਛ ਵੀ ਉਹਨਾਂ ਨੇ।
ਕੱਲ੍ਹ ਨੂੰ ਫਿਰ ਪੇਸ਼ੀ ਹੋਣੀ ਆ, ਸਜ਼ਾ ਸੁਣਾਈ ਜਾਣੀ ਆ, ਜੱਜ ਸਾਹਿਬ ਦੇ ਸਾਹਮਣੇ ਹੋ ਕੇ ਕੋਈ ਮੰਗ ਰੱਖੋਗੇ ਤੁਸੀਂ?
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਉਹਨਾਂ ਨੂੰ, ਜਿਨ੍ਹਾਂ ਨੇ ਸਾਨੂੰ ਇੰਨਾ ਕਲਪਾਇਆ, ਇੰਨਾ।
ਹੂੰ
ਸਾਡੇ ਭਰਾ ਛੋਟਾ ਜਿਹਾ ਹੈਗਾ ਸੀ ਵਿਚਾਰਾ ਬੱਚਿਆਂ ਵਰਗਾ।
ਹੂੰ
ਸਾਡੀ ਮਾਂ ਵੀ ਰੋਂਦੀ ਮਰ ਗਈ ਉਹਨੂੰ।
ਹੂੰ ਇੱਥੇ ਦੋ ਕਚਹਿਰੀਆਂ ਮੰਨੀਆਂ ਜਾਂਦੀਆਂ, ਇੱਕ ਦੁਨਿਆਵੀ ਹੈ ਤੇ ਇੱਕ ਪਰਮਾਤਮਾ ਦੀ ਹੈ। ਕੀ ਲੱਗਦਾ ਕਿ
ਹਾਂ, ਪਰਮਾਤਮਾ ਦੀ ਕਚਹਿਰੀ ਵਿੱਚ ਤਾਂ ਉਹਨਾਂ ਨੂੰ ਸਜ਼ਾ ਮਿਲੂਗੀ ਮਿਲੂਗੀ ਜੀ, ਮਿਲਣੀ ਮਿਲਣੀ ਉਹਨਾਂ ਨੂੰ ਸਜ਼ਾ।
ਹੂੰ
ਮੇਰਾ ਨਾਮ ਸੋਹਣ ਸਿੰਘ ਹੈ ਜੀ, ਮੈਂ ਤਰਨਤਾਰਨ ਦਾ ਰਹਿਣ ਵਾਲਾ ਵਾਂ। ਉੱਨੀ ਸੌ ਬਾਨਵੇਂ ਦੀ ਗੱਲ ਆ, ਇੱਕੀ ਨਵੰਬਰ ਉੱਨੀ ਸੌ ਬਾਨਵੇਂ ਨੂੰ ਤੜਕੇ ਪੰਜ ਵਜੇ police ਮੁਲਾਜ਼ਮਾਂ ਨੇ ਮੇਰੇ ਛੋਟੇ ਭਰਾ ਨੂੰ ਘਰੋਂ ਚੁੱਕ ਕੇ ਆਪਣੀ ਹਿਰਾਸਤ ਵਿੱਚ ਥਾਣਾ ਸਿਟੀ ਵਿਖੇ ਲੈ ਗਏ ਸੀਗੇ। ਸਾਡੇ ਬਾਰ-ਬਾਰ ਗੇੜੇ ਮਾਰਨ ਦੇ ਬਾਅਦ ਉਪਰੰਤ ਵੀ ਉਹਨਾਂ ਨੇ ਸਾਡੇ ਭਰਾ ਨੂੰ ਨਹੀਂ ਮਿਲਾਇਆ। ਉਸ ਤੋਂ ਬਾਅਦ ਮਾਤਾ ਜੀ ਸਾਡੇ ਵੀ ਜਿੰਦਾ ਸੀ, ਅਸੀਂ ਸਾਰੇ ਡਿਪਟੀ ਸਾਹਿਬ ਦੇ ਪੇਸ਼ ਹੋਏ ਤੇ ਫਿਰ ਜਾ ਕੇ ਉਹਨੇ ਮਾਤਾ ਜੀ ਨੂੰ ਮਿਲਣ ਦਾ ਇਜਾਜ਼ਤ ਦਿੱਤੀ ਸਾਡੇ ਭਰਾ ਨੂੰ।
ਇਸ ਤਰ੍ਹਾਂ ਦਾ ਕਸੂਰ ਕੀ ਸੀਗਾ ਨੌਜਵਾਨ ਦਾ?
ਲੇਕਿਨ
ਕਸੂਰ ਕੋਈ ਨਹੀਂ ਸੀ ਜੀ।
ਨੌਜਵਾਨ ਦਾ ਕਸੂਰ ਕੋਈ ਨਹੀਂ ਸੀਗਾ, ਉਹਨਾਂ ਨੇ ਕੋਈ ਕਸੂਰ ਸਾਨੂੰ ਨਹੀਂ ਦੱਸਿਆ। ਜਦ ਕਿ ਅਖਬਾਰ ਵਿੱਚ ਅਸੀਂ ਪੜ੍ਹਿਆ ਤਾਂ ਸਾਨੂੰ ਪਤਾ ਲੱਗਾ ਕਿ ਉਸ ਨੂੰ ਅੱਤਵਾਦੀ ਐਲਾਨ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਅਸੀਂ ਕਾਫੀ ਸੰਘਰਸ਼ ਕਰਨ ਤੋਂ ਬਾਅਦ ਵਕੀਲ ਸਾਹਿਬਾਨ ਦੀ ਕਿਰਪਾ ਨਾਲ ਇੱਥੋਂ ਤੱਕ ਅਸੀਂ case ਲੜਿਆ। ਅੱਜ ਬੱਤੀ ਸਾਲ ਬਾਅਦ case ਦਾ ਫੈਸਲਾ ਜੋ ਕਿ ਜੱਜ ਸਾਹਿਬ ਨੇ ਕੱਲ੍ਹ ਤੇ ਮੁਕੱਰਰ ਕੀਤਾ ਹੈ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਅਸੀਂ ਆਸ ਕਰਦੇ ਹਾਂ।
ਜਿਹੜੇ ਦੋਸ਼ੀ ਪਾਏ ਗਏ ਉਹਨਾਂ ਨੂੰ ਪ੍ਰਪੋਜ਼ਲ ਵੀ ਭੇਜਿਆ ਗਿਆ ਤੁਹਾਨੂੰ?
ਉਹਨਾਂ ਨੇ ਸਾਨੂੰ, ਸਾਡੇ ਛੋਟੇ ਭਰਾ ਨੂੰ ਔਰ ਸਾਡੇ ਪਰਿਵਾਰ ਨੂੰ ਕਾਫੀ ਪੈਸਾ ਜੋ ਕਿ ਕਰੀਬ ਪੰਜਾਹ ਲੱਖ ਦੇ ਕਰੀਬ ਰੁਪਈਆ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਪੰਜਾਹ ਲੱਖ ਰੁਪਈਆ ਸਾਡੇ ਕੋਲੋਂ ਲੈ ਲਓ ਔਰ ਆਪਣੀਆਂ ਗਵਾਹੀਆਂ ਬਿਲਕੁਲ ਨਹੀਂ ਦੇਣੀਆਂ, ਤੇ ਪਰ ਅਸੀਂ ਅਤੇ ਸਾਡੇ ਛੋਟੇ ਭਰਾ ਨੇ ਪੈਸੇ ਤੋਂ ਇਨਕਾਰੀ ਕਰ ਦਿੱਤੀ। ਜਦ ਪੈਸੇ ਦੀ ਇਨਕਾਰੀ ਕਰ ਦਿੱਤੀ ਤਾਂ ਮੇਰੇ ਛੋਟੇ ਭਰਾ ਨੂੰ ਉਹਨਾਂ ਚੁੱਕ ਕੇ ਕੁਛ ਦੋ ਤਿੰਨ case ਪਾ ਕੇ ਉਹ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਮੈਨੂੰ ਵੀ ਧਮਕਾਇਆ ਗਿਆ ਕਿ ਅਗਰ ਜੇ ਤੂੰ ਵੀ ਨਾ ਆਖੇ ਲੱਗਾ ਤੇ ਅਸੀਂ ਤੇਰੇ ਛੋਟੇ ਭਰਾ ਵਾਂਗੂ ਤੇਰੇ ਤੇ ਵੀ case ਪਾ ਦਾਂ। ਲੇਕਿਨ ਮੈਂ ਆਪਣੀ ਹਿੰਮਤ ਨਹੀਂ ਹਾਰੀ ਅਤੇ ਉਹਨਾਂ ਨਾਲ ਡਟ ਕੇ ਮੁਕਾਬਲਾ ਕਰਦੇ ਹੋਏ ਅੱਜ ਇੱਥੋਂ ਤੱਕ ਲੜਾਈ ਲੜੀ ਆ।
ਸੀਬੀਆਈ ਸੀਬੀਆਈ ਦੀ ਮਦਦ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ।
ਸਾਨੂੰ ਜੰਡਿਆਲੇ ਤੋਂ ਇੱਥੋਂ ਤੱਕ ਲਿਆਉਂਦੇ ਰਹੇ।
ਅਸੀਂ ਵਕੀਲ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਿਨਾਂ ਪੈਸੇ ਲਏ ਸਾਡਾ ਇੱਥੋਂ ਤੱਕ ਸਾਥ ਦਿੱਤਾ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਹੜੇ ਕਿਹੜੇ case ਪਾਏ ਗਏ ਤੁਹਾਡੇ ਬ੍ਰਦਰ ਤੇ ਜਾਂ ਤੁਹਾਨੂੰ ਧਮਕੀਆਂ ਦਿੰਦੇ ਸੀ ਵੀ ਇਹ case ਪਾਵਾਂਗੇ ਤੁਹਾਡੇ ਤੇ?
ਮੇਰੇ ਤੇ ਇਹਨਾਂ ਫੜਿਆ ਤੇ ਮਗਰ ਪੈਰਵਾਈ ਕੀਤੀ, ਸਾਰੇ ਤਰਨ ਤਾਰਨ ਮਗਰ ਪਹੁੰਚ ਗਿਆ ਵੀ ਤੁਸੀਂ ਨਜਾਇਜ਼ ਮੁੰਡਾ ਸਾਡਾ ਕਿਉਂ ਫੜਿਆ ਵਾ।
ਹਾਂ।
ਇਹ ਕਹਿੰਦੇ ਵੀ ਅਸੀਂ ਫੜਿਆ, ਇਹਨੂੰ ਛੱਡਣਾ ਨਹੀਂ ਆ। ਫਿਰ ਹੀ ਮੇਰੇ ਤੇ ਇਹਨਾਂ ਨੇ ਰੋਂਦ ਪਾਤੇ, ਇਹਨਾਂ ਨੇ ਮੇਰੇ ਤੇ ਖਾਲੀ ਰੋਂਦ ਪਾਏ ਸੀ। ਮੇਰੇ ਦੋ ਦੋ ਤਿੰਨ ਦਿਨ ਬਾਅਦ ਮੇਰੀ ਫਿਰ ਜ਼ਮਾਨਤ ਹੋ ਗਈ। ਢਾਈ ਤਿੰਨ ਸਾਲ ਮੈਂ case ਲੜਿਆ, ਅੰਮ੍ਰਿਤਸਰ ਜਾਂਦੇ ਹਾਂ ਤੇ ਇਹਦੀ ਬਦਲੀ ਹੋ ਗਈ ਅੰਮ੍ਰਿਤਸਰ।
ਹੂੰ।
ਮੈਨੂੰ ਇਹਨਾਂ ਨੇ ਸਕੂਟਰ 'ਤੇ ਹੈਗਾ ਹਾਂ ਤੇ ਮੈਨੂੰ ਉਹਨੇ ਘੇਰ ਕੇ ਕੋਈ ਚੀਜ਼ ਨਹੀਂ ਫੜੀ ਗਈ ਤੇ ਮੇਰੇ 'ਤੇ ਰੋਂਦ ਪਾਤੇ ਇਹਨਾਂ ਨੇ।
ਹੂੰ।
ਰੋਂਦ ਦੱਸੋ ਮੈਂ ਕੀ ਕਰਨੇ ਸੀਗੇ? ਮਗਰ ਬੰਦੇ ਨਾ ਪਹੁੰਚੇ ਤੇ ਇਹਨਾਂ ਮੇਰੇ 'ਤੇ ਸਾਲਟ ਪਾ ਦੇਣੀ, ਤੇਰੇ 'ਤੇ ਉਹ ਪਾ ਦੇਣਾ, ਇੱਦਾਂ ਮੈਨੂੰ ਧਮਕੀਆਂ ਦਿੰਦੇ। ਮੈਂ ਕਿਹਾ ਪਾ ਦਿਓ ਤੁਸੀਂ, ਮੁਕਾ ਮੇਰਾ ਵੀ ਮੁਕਾਬਲਾ ਬਣਾ ਦਿਓ, ਜੇ ਮੇਰੇ ਭਰਾ ਦਾ ਬਣਾਇਆ ਮੈਨੂੰ ਮਾਰ ਦਿਓ।
ਹੂੰ।
ਮਗਰ ਬੰਦੇ ਪੈਣ ਕਰਕੇ ਫਿਰ ਵੀ ਇਹਨਾਂ ਨੇ ਮੇਰਾ ਲਿਹਾਜ਼ ਨਹੀਂ ਕੀਤਾ, ਮੇਰੇ 'ਤੇ ਦੋ ਰੋਂਦ ਪਾਏ ਆ। ਮੈਨੂੰ ਦੱਸੋ ਵੀ ਦੋ ਰੋਂਦ ਮੈਂ ਕੀ ਕਰਨੇ ਸੀਗੇ?
ਹੂੰ। ਹੂੰ।
ਕਹਿੰਦੇ ਤੇਰੇ 'ਤੇ ਸਾਲਟ ਪਾ ਦੇਣੀ, ਤੇਰੇ ਭਰਾ ਨੂੰ ਮਾਰਦਾ। ਮੈਂ ਕਿਹਾ ਮਾਰ ਦਿਓ, ਮੈਂ ਬਿਲਕੁਲ ਰਾਜੀ ਨਾ ਵਾਂ, ਅਸੀਂ ਨਹੀਂ ਕਰਨਾ।
ਹੂੰ।
ਇਸ ਕਰਕੇ ਅਸੀਂ ਦੋਨੇ ਭਰਾ ਡਟੇ ਰਹੇ ਹਾਂ ਅਤੇ ਡਟ ਕੇ ਮੁਕਾਬਲਾ ਕੀਤਾ। ਸੀ ਬੀ ਆਈ ਦੀ ਮਦਦ ਨਾਲ ਅੱਜ ਅਸੀਂ ਇੱਥੋਂ ਤੱਕ ਪਹੁੰਚ ਗਏ ਹਾਂ।
ਤੁਹਾਡੇ ਭਰਾ ਦਾ ਝੂਠਾ police ਮੁਕਾਬਲਾ ਬਣਾ ਕੇ ਮਾਰਿਆ ਜਾਂਦਾ ਹੈ, ਤੁਹਾਡੇ ਨਾਲ ਇਸ ਤਰ੍ਹਾਂ ਦਾ ਵਰਤਾਓ ਕੀਤਾ ਜਾਂਦਾ ਹੈ। ਕੀ ਸਮਝਦੇ ਹੋ ਕਿ ਅਸਲ ਦੇ ਵਿੱਚ ਇਹ ਹੈ ਕੀ ਸੀ, ਕੋਈ ਰੰਜਿਸ਼ ਸੀ ਜਾਂ ਕੀ ਮੰਨਦੇ ਕੀ ਹੋ ਤੁਸੀਂ ਅਜੇ ਤੱਕ?
ਹਾਂਜੀ ਹਾਂਜੀ ਅਸਲ 'ਚ ਜੀ ਬਾਨਵੇਂ 'ਚ ਜਦੋਂ ਅੱਤਵਾਦ ਦਾ ਮਾਹੌਲ ਚੱਲਿਆ ਸੀ ਨਾ, ਜਿਹੜਾ ਹੈਗਾ ਸੀ ਕਿਸ ਤਰ੍ਹਾਂ ਪ੍ਰਧਾਨ ਮੰਤਰੀ, ਉਹਨੂੰ ਬਾਅਦ 'ਚ ਥੋੜ੍ਹੇ ਸਾਲ ਦੋ ਸਾਲ ਬਾਅਦ ਉਹਨੂੰ ਬੰਬ ਨਾਲ ਉਡਾਤਾ ਸੀ।
ਹੂੰ। ਹੂੰ।
ਉਹਨਾਂ ਨੇ ਤਾਂ ਉਡਾਇਆ ਸੀ ਵੀ ਪੰਜਾਹ ਬੰਦੇ ਮੇਰੀ ਨਿਗਾਹ 'ਚ ਘੱਟ ਤੋਂ ਘੱਟ ਤਰਨ ਤਾਰਨ ਦੇ ਵਿੱਚ ਪੰਜਾਹ ਮੁੰਡਾ ਨਜਾਇਜ਼ ਮਾਰਿਆ ਸੀਗਾ। ਅਤੇ ਉਹਨਾਂ ਨੇ ਜਿੰਨਾ ਮਾਵਾਂ ਦੇ ਪੰਜਾਹ ਮਾਵਾਂ ਦੇ ਨਜਾਇਜ਼ ਮੁੰਡੇ ਮਰੇ ਆ, ਨਜਾਇਜ਼ ਮਾਰਿਆ ਸੀ। ਉਹਨੇ ਪਿੱਛੋਂ ਆਰਡਰ ਹੀ ਇੱਦਾਂ ਦਿੱਤੇ, ਜਿੰਨੇ ਮੁੰਡੇ ਮਾਰੋਗੇ ਉਨੇ ਤੁਹਾਨੂੰ ਤਰੱਕੀਆਂ ਦੇਵਾਂਗਾ। ਮੇਰਾ ਇਕੱਲਾ ਭਰਾ ਨਜਾਇਜ਼ ਨਹੀਂ ਮਰਿਆ, ਪੰਜਾਹ ਨਜਾਇਜ਼ ਮੁੰਡੇ ਤਰਨ ਤਾਰਨ ਦੇ, ਤੁਹਾਨੂੰ ਤੁਸੀਂ ਪਤਾ ਕਰ ਲਓ, ਘੱਟ ਤੋਂ ਘੱਟ ਪੰਜਾਹ, ਜਿੰਨਾ ਛੋਟੇ ਛੋਟੇ ਬੱਚੇ, ਧੀਆਂ ਜਿਹਨਾਂ ਨਾਲ ਮੱਖਣ ਮਾਰਿਆ।
ਹੂੰ।
ਉਹਦੀ ਇੱਕ ਧੀ ਹੈਗੀ ਸੀ, ਪਤਾ ਨਹੀਂ ਉਹਦੀ ਮਾਂ ਨੇ ਵਿਆਹ ਕਰਾ ਲਿਆ, ਧੀ ਕਿੱਥੇ ਹੈਗੀ ਕਿੱਥੇ ਨਹੀਂ ਹੈਗੀ।
ਹੂੰ।
ਮੇਰਾ ਭਰਾ ਦੇ ਚੱਲ ਕੁਆਰਾ ਸੀਗਾ, ਕੋਈ ਨਹੀਂ, ਅਸੀਂ ਰੋ ਰੋ ਕੇ ਗੁਜ਼ਾਰਾ ਕਰ ਲਿਆ, ਕੋਈ ਗੱਲ ਨਹੀਂ। ਜਿਨ੍ਹਾਂ ਦੇ ਪੁੱਤ ਅੱਜ ਜਵਾਨ ਹੋਏ ਆ, ਆਪਣੇ ਪਿਓ ਨੂੰ ਲੱਭਦੇ ਹੋਣਗੇ। ਇਹਨਾਂ ਫਾਂਸੀ ਸਜ਼ਾ ਹੋਣੀ ਚਾਹੀਦੀ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਬਹੁਤ ਧੱਕਾ ਕੀਤਾ ਇਹਨਾਂ ਲੋਕਾਂ ਨਾਲ। ਅਸੀਂ ਪੂਰੇ ਖੁਸ਼ ਹੈਗੇ ਅੱਜ।
ਹੂੰ।
ਇਹ ਸਵੇਰ ਦੀ ਰੋਟੀ ਨਹੀਂ ਖਾਧੀ, ਮਾਰੇ ਇਹਨਾਂ ਸਜ਼ਾ ਦੇ ਫੇਰ ਰੋਟੀ ਖਾਵਾਂਗੇ ਅਸੀਂ।
ਹੂੰ।
ਆ ਸਾਡੇ ਮਨ ਨੂੰ ਥੋੜ੍ਹੀ ਤਸੱਲੀ ਹੋਈ ਆ ਕਿ ਸਾਨੂੰ ਚਲੋ ਸਜ਼ਾ ਇਹਨਾਂ ਨੂੰ ਹੋਈ, ਭਾਵੇਂ ਉਮਰ ਉਮਰ ਕੈਦ ਦੀ ਹੋਵੇ, ਇਹਨਾਂ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ, ਕਿਉਂਕਿ ਲੋਕਾਂ ਦੇ ਮਾਵਾਂ ਦੇ ਨਜਾਇਜ਼ ਪੁੱਤ ਮਾਰੇ ਇਹਨਾਂ ਨੇ ਆਪਣੀ ਫਿੱਤੀ ਲਾਉਣ ਕੱਤ ਕੇ।
ਭਰਾ ਜਿਹੜੇ ਭਰਾ ਹੁੰਦੇ ਨੇ, ਭਰਾ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਨੇ।
ਬਾਵਾਂ ਦੀਆਂ ਮੇਰਾ ਭਰਾ ਮੈਂ ਦੇ ਸਿਰ 'ਤੇ ਜਿੰਨਾ ਵਾ, ਇਹ ਮੇਰੇ ਸਿਰ 'ਤੇ ਜਿੰਦਾ, ਇੱਕ ਦੂਜੇ ਦੇ ਸਾਥ ਦਈਦਾ ਵਾ। ਭਰਾ ਨਹੀਂ, ਮੇਰਾ ਵੱਡਾ ਪਿਓ ਵਾ ਇਹ, ਇਹ ਮੈਨੂੰ ਬੱਚਿਆਂ ਵਾਂਗੂ ਸਮਝਦਾ। ਉਹ ਮੇਰਾ ਛੋਟਾ ਭਰਾ ਸੀ, ਤਿੰਨ ਸਾਲ ਹੁੰਦਾ ਸੀ ਵਿਆਹ ਕਰਨਾ ਸੀ ਅੱਜ ਨੂੰ। ਅੱਜ ਮੇਰਾ ਮੁੰਡਾ ਮੇਰੇ ਘਰ, ਪੋਤਰੀ ਮੇਰੀ ਛੇ ਸਾਲ ਦੀ ਅਤੇ ਪੋਤਰਾ ਮੇਰੇ ਘਰ ਸੱਤਾਂ ਅੱਠਾਂ ਮਹੀਨਿਆਂ ਦਾ ਹੋਇਆ। ਅੱਜ ਮੈਂ ਪੋਤਰੇ ਵਾਲੇ ਬਣ ਗਿਆ। ਜੇ ਮੇਰਾ ਭਰਾ ਜਿੰਦਾ ਹੁੰਦਾ, ਮੇਰੇ ਭਰਾ ਦੇ ਮੁੰਡੇ ਦਾ ਵਿਆਹ ਇੱਥੇ ਚੰਡੀਗੜ੍ਹ ਹੀ ਰਹਿੰਦਾ ਵਾ, ਉਹਦਾ ਵਿਆਹ ਵਾ, ਕਿੰਨੀਆਂ ਖੁਸ਼ੀਆਂ ਹੁੰਦੀਆਂ ਸਾਡੇ ਨੂੰ ਅੱਜ। ਸਾਡਾ ਪਰਿਵਾਰ ਪੂਰਾ, ਜੇ ਅੱਜ ਸਾਡਾ ਛੋਟਾ ਭਰਾ ਵੀ ਸਾਡੇ ਵਿੱਚ ਹੁੰਦਾ ਤਾਂ ਸਾਨੂੰ ਕਿੰਨੀਆਂ ਖੁਸ਼ੀਆਂ ਹੋਣੀਆਂ ਸੀਗੀਆਂ। ਇਸ ਕਰਕੇ ਅਸੀਂ ਸੀ ਬੀ ਆਈ ਦਾ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਵੀ ਤੁਸੀਂ ਸਾਨੂੰ ਹਿੰਮਤ ਦਿੱਤੀ ਆ, ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਨਹੀਂ ਤਾਂ ਨੋਰਮਲ ਬੰਦਾ ਇੱਥੋਂ ਤੱਕ ਪਹੁੰਚ ਨਹੀਂ ਸਕਦਾ ਜੇ ਤੁਹਾਡਾ ਸਾਥ ਨਾ ਮਿਲਦਾ ਤੇ।